ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਦਸਮ ਗ੍ਰੰਥ ਦੇ ਵਿੱਚੋਂ ਸਾਧ ਸੰਗਤ ਜੀ ਕਲਕੀ ਅਵਤਾਰ। ਸਾਧ ਸੰਗਤ ਜੀ, ਆਓ ਦੇਖਦੇ ਹਾਂ ਅੱਗੇ ਮਹਾਰਾਜ ਕੀ ਫਰਮਾਨ ਕਰਦੇ ਹਨ ਕਿ ਕੇ ਚਲੈਤ ਬਾਣਨ, ਅਤੇ ਕਿਤੇ ਸਾਧ ਸੰਗਤ ਜੀ ਤੀਰ ਚੱਲਦੇ ਹਨ। ਕਹਿਣ ਤੋਂ ਭਾਵ ਸਾਧ ਸੰਗਤ ਜੀ, ਜੋ ਯੋਧੇ ਸੂਰਮਿਆਂ ਦਾ ਯੁੱਧ ਚੱਲ ਰਿਹਾ ਹੈ, ਕਲਕੀ ਅਵਤਾਰ ਜੀਆਂ ਦੀ ਜੋ ਫੌਜ ਦਾ ਯੁੱਧ ਚੱਲ ਰਿਹਾ ਹੈ ਅੰਤਿਮ ਸਮੇਂ ਦਾ, ਕਲਯੁਗ ਦਾ ਅੰਤ ਕਰਨ ਵਾਸਤੇ, ਉਸ ਦੇ ਵਿੱਚ ਕਿਤੇ ਤੀਰ ਚੱਲਦੇ ਹਨ ਅਤੇ ਤੀਰਾਂ ਦੇ ਚੱਲਣ ਦੇ ਨਾਲ ਮਹਾਰਾਜ ਕੀ ਕਹਿੰਦੇ, ਕੀ ਹੁੰਦਾ ਹੈ, ਅੱਗੇ ਸਰਵਣ ਕਰੋ। ਕੇ ਰੁਕੀ ਦਿਸਾਣਨ, ਅਤੇ ਚਾਰੇ ਦਿਸ਼ਾਵਾਂ ਤੀਰਾਂ ਦੇ ਨਾਲ ਰੁਕ ਗਈਆਂ ਹਨ। ਸਾਧ ਸੰਗਤ ਜੀ, ਤੀਰਾਂ ਦੀ ਇਸ ਤਰ੍ਹਾਂ ਬਰਸਾਤ ਹੋ ਰਹੀ ਹੈ, ਉਹਨਾਂ ਦੇ ਨਾਲ ਜੋ ਚਾਰੇ ਦਿਸ਼ਾਵਾਂ ਹਨ ਉਹ ਰੁਕ ਗਈਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੇ ਚਮਕੈਤ ਤੇਗੰ, ਅਤੇ ਸਾਧ ਸੰਗਤ ਜੀ ਕਿਤੇ ਜੋ ਹਨ ਤਲਵਾਰਾਂ ਉਹ ਚਮਕ ਰਹੀਆਂ ਹਨ। ਜਦੋਂ ਸਾਧ ਸੰਗਤ ਜੀ ਯੋਧੇ ਸੂਰਮੇ ਤਲਵਾਰਾਂ ਕੱਢ ਕੇ ਜੰਗ ਦੇ ਮੈਦਾਨ ਦੇ ਵਿੱਚ ਘੁਮਾਉਂਦੇ ਹਨ, ਵਾਰ ਕਰਦੇ ਹਨ, ਤਾਂ ਉਹਨਾਂ ਦੀ ਲਿਸ਼ਕ ਹੁੰਦੀ ਹੈ, ਲਿਸ਼ਕੋਰ ਪੈਂਦੀ ਹੈ ਅਤੇ ਤਲਵਾਰਾਂ ਦੂਰੋਂ ਲਿਸ਼ਕ ਰਹੀਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੇ ਨਭ ਜਾਨ ਬੇਗੰ, ਮਾਨੋ ਆਕਾਸ਼ ਵਿੱਚ ਬਿਜਲੀ ਜਲਦੀ ਨਾਲ ਚਮਕ ਰਹੀ ਹੋਵੇ। ਸਾਧ ਸੰਗਤ ਜੀ, ਜਿਵੇਂ ਬੱਦਲ ਟਕਰਾਉਂਦੇ ਹਨ ਤਾਂ ਅਸਮਾਨ ਦੇ ਵਿੱਚ ਬਿਜਲੀ ਲਿਸ਼ਕਦੀ ਹੈ, ਇਸ ਤਰੀਕੇ ਦੇ ਨਾਲ ਹੀ ਉਹ ਜੋ ਤਲਵਾਰਾਂ ਜੰਗੇ ਮੈਦਾਨ ਦੇ ਵਿੱਚ ਚੱਲ ਰਹੀਆਂ ਹਨ, ਉਹਨਾਂ ਦੀ ਜੋ ਲਿਸ਼ਕ ਹੈ ਉਹ ਇਸ ਤਰ੍ਹਾਂ ਦੇ ਨਾਲ ਸਾਧ ਸੰਗਤ ਜੀ ਪੈ ਰਹੀ ਹੈ, ਇਸ ਤਰ੍ਹਾਂ ਦੇ ਨਾਲ ਦਿਖਾਈ ਦੇ ਰਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੇ ਛੁਟੇਤ ਗੋਰਨ, ਅਤੇ ਕਿਤੇ ਸਾਧ ਸੰਗਤ ਜੀ ਗੋਲੇ ਛੁੱਟਦੇ ਹਨ। ਗੋਲੇ ਸਾਧ ਸੰਗਤ ਜੀ ਕਿਤੇ ਛੱਡੇ ਜਾ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬੁਠੇਤ ਉਰਨ, ਮਾਨੋ ਗੜੇ ਪੈ ਰਹੇ ਹੋਣ। ਸਾਧ ਸੰਗਤ ਜੀ, ਜਿਵੇਂ ਤੇਜ਼ ਬਰਸਾਤ ਦੇ ਨਾਲ ਗੜੇ ਪੈਂਦੇ ਹਨ, ਇਸ ਤਰ੍ਹਾਂ ਗੋਲੇ ਛੁੱਟ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੇ ਕੋ ਜੈਤ ਗਾਜੀ, ਅਤੇ ਜੋ ਸੂਰਮੇ ਹਨ ਜੰਗੇ ਮੈਦਾਨ ਦੇ ਵਿੱਚ ਸਾਧ ਸੰਗਤ ਜੀ ਉਹ ਗੱਜ ਰਹੇ ਹਨ, ਜੰਗ ਦੇ ਵਿੱਚ ਜੂਝ ਰਹੇ ਹਨ, ਸੂਰਮੇ ਗੱਜ ਰਹੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਕੇ ਪਲੇਤ ਤਾਜੀ, ਅਤੇ ਘੋੜਿਆਂ ਨੂੰ ਅੱਗੇ ਵੱਲ ਪ੍ਰੇਰ ਰਹੇ ਹਨ, ਘੋੜਿਆਂ ਨੂੰ ਉਤਸ਼ਾਹਿਤ ਕਰ ਰਹੇ ਹਨ ਅੱਗੇ ਅੱਗੇ ਵੱਲ ਜੰਗ 'ਚ ਜੂਝਣ ਵਾਸਤੇ ਸਾਧ ਸੰਗਤ ਜੀ ਘੋੜਿਆਂ ਨੂੰ ਤੋਰ ਰਹੇ ਹਨ।
ਸਾਧ ਸੰਗਤ ਜੀ, ਅੱਗੇ ਮਹਾਰਾਜ ਕਹਿੰਦੇ ਹਨ ਕਿ ਕੇ ਕਟੇਤ ਅੰਗੰ, ਅਤੇ ਸਾਧ ਸੰਗਤ ਜੀ ਕਿਤੇ ਅੰਗ ਕੱਟੇ ਜਾ ਰਹੇ ਹਨ। ਜਦੋਂ ਸਾਧ ਸੰਗਤ ਜੀ ਯੋਧੇ ਸੂਰਮੇ ਆਪਸ ਦੇ ਵਿੱਚ ਖਹਿੰਦੇ ਹਨ, ਲੜਦੇ ਹਨ, ਤਾਂ ਉਹਨਾਂ ਦੇ ਜੋ ਅੰਗ ਹਨ ਉਹ ਕੱਟੇ ਜਾ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੇ ਡਿਗੇਤ ਜੰਗੰ, ਅਤੇ ਰਣ ਭੂਮੀ ਦੇ ਵਿੱਚ ਸਾਧ ਸੰਗਤ ਜੀ ਜੰਗੇ ਮੈਦਾਨ ਦੇ ਵਿੱਚ ਜੋ ਯੋਧੇ ਸੂਰਮੇ ਹਨ ਉਹ ਡਿੱਗੇ ਪਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੇ ਮਤੇਤ ਮਾਣਨ, ਅਤੇ ਮਾਣ ਵਿੱਚ ਮੱਤੇ ਹੋਏ ਹਨ। ਕਹਿਣ ਤੋਂ ਭਾਵ ਸਾਧ ਸੰਗਤ ਜੀ, ਜਦੋਂ ਯੋਧੇ ਸੂਰਮੇ ਰਣ ਭੂਮੀ ਦੇ ਵਿੱਚ ਫੱਟ ਖਾ ਕੇ ਡਿੱਗਦੇ ਹਨ ਤਾਂ ਉਹਨਾਂ ਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਉਹ ਸੱਚ ਹੱਕ ਧਰਮ ਦੇ ਲਈ ਆਪਣੀ ਸ਼ਹਾਦਤ ਜੋ ਹੈ ਉਹ ਦੇਣ ਜਾ ਰਹੇ ਹਨ, ਆਪਣਾ ਆਪ ਕੁਰਬਾਨ ਕਰਨ ਜਾ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੇ ਲੁਝੇਤ ਜਵਾਨਨ, ਜੋ ਯੋਧੇ ਸੂਰਮੇ ਹਨ ਸਾਧ ਸੰਗਤ ਜੀ, ਜੋ ਜੰਗ ਦੇ ਮੈਦਾਨ ਦੇ ਵਿੱਚ ਜੂਝ ਰਹੇ ਹਨ, ਉਹ ਇੱਕ ਦੂਜੇ ਦੇ ਨਾਲ ਉਲਝੇ ਹੋਏ ਹਨ। ਕਹਿਣ ਤੋਂ ਭਾਵ ਹੈ ਕਿ ਲੜਾਈ ਦੇ ਵਿੱਚ ਵਿਅਸਤ ਹਨ, ਇੱਕ ਦੂਜੇ ਦੇ ਨਾਲ ਉਲਝੇ ਹੋਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੇ ਬਕੈਤ ਮਾਰਨ, ਕਿਤੇ ਮਾਰੋ ਮਾਰੋ ਬੋਲਦੇ ਹਨ। ਸਾਧ ਸੰਗਤ ਜੀ, ਜਦੋਂ ਯੋਧੇ ਸੂਰਮੇ ਚੜ੍ਹ ਕੇ ਧਾਵਾ ਬੋਲਦੇ ਹਨ ਤਾਂ ਮਾਰੋ ਮਾਰੋ ਦੀਆਂ ਆਵਾਜ਼ਾਂ ਦਿੰਦੇ ਹਨ, ਕਿਉਂਕਿ ਉਹ ਜ਼ਾਲਮਾਂ ਦਾ ਸਾਧ ਸੰਗਤ ਜੀ ਖਾਤਮਾ ਕਰਨਾ ਚਾਹੁੰਦੇ ਹਨ ਅਤੇ ਕਲਯੁਗ ਨੂੰ ਖਤਮ ਕਰਨਾ ਚਾਹੁੰਦੇ ਹਨ, ਜਿਸ ਦੇ ਨਾਲ ਉਹ ਮਾਰੋ ਮਾਰੋ ਦੀਆਂ ਆਵਾਜ਼ਾਂ ਦਿੰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੇ ਚਕੈਤ ਚਾਰਨ, ਅਤੇ ਚਾਰੇ ਚੱਕ ਹੈਰਾਨ ਹੁੰਦੇ ਹਨ। ਟੁਕੈਤ ਢੀਠਨ, ਢੀਠਨ ਤੋਂ ਭਾਵ ਕਿ ਸਾਧ ਸੰਗਤ ਜੀ ਹਠੀ, ਜਿਨ੍ਹਾਂ ਨੇ ਜਿੱਦ ਕਰ ਲਈ ਹੈ, ਜਿਨ੍ਹਾਂ ਨੇ ਇਹ ਧਾਰਨ ਕੀਤਾ ਹੈ ਕਿ ਹੁਣ ਪਾਪ ਨੂੰ ਖਤਮ ਕਰਨਾ ਹੀ ਕਰਨਾ ਹੈ, ਪਾਪ ਨੂੰ ਖਤਮ ਕਰਕੇ ਹੀ ਸਾਧ ਸੰਗਤ ਜੀ ਸਤਯੁਗ ਦਾ ਪ੍ਰਸਾਰਾ ਕਰਨਾ ਹੈ, ਅਤੇ ਉਹ ਢੁੱਕ ਰਹੇ ਹਨ। ਕਹਿਣ ਤੋਂ ਭਾਵ ਹੈ ਡਟ ਕੇ ਖੜੇ ਹਨ, ਇਸ ਤਰ੍ਹਾਂ ਜੰਗੇ ਮੈਦਾਨ ਦੇ ਵਿੱਚ ਲੜ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਾ ਦਵੇਤ ਪੀਠਨ, ਅਤੇ ਸਾਧ ਸੰਗਤ ਜੀ ਉਹ ਜੋ ਯੋਧੇ ਸੂਰਮੇ ਹਨ ਉਹ ਕਦੇ ਵੀ ਪਿੱਠ ਨਹੀਂ ਦਿਖਾ ਰਹੇ ਹਨ। ਇਸ ਤਰ੍ਹਾਂ ਉਹ ਜੰਗੇ ਮੈਦਾਨ ਦੇ ਵਿੱਚ ਸਾਧ ਸੰਗਤ ਜੀ ਜੂਝ ਰਹੇ ਹਨ, ਵੈਰੀ ਦਾ ਜੋ ਸਾਹਮਣਾ ਕਰਦੇ ਹਨ ਅਤੇ ਉਹ ਪਿੱਠ ਬਿਲਕੁਲ ਵੀ ਨਹੀਂ ਦਿਖਾ ਰਹੇ।
ਅੱਗੇ ਮਹਾਰਾਜ ਕਹਿੰਦੇ ਹਨ ਕਿ ਕੇ ਘਲੇਤ ਸਾਗੰ, ਕਿਤੇ ਬਰਛੇ ਮਾਰਦੇ ਹਨ। ਸਾਗੰ ਤੋਂ ਭਾਵ ਕਹੀਏ ਸਾਧ ਸੰਗਤ ਜੀ ਮਾਰਦੇ ਹਨ ਬਰਛੇ। ਸਾਧ ਸੰਗਤ ਜੀ ਅੱਗੇ ਮਹਾਰਾਜ ਕਹਿੰਦੇ ਹਨ ਕਿ ਕੇ ਬੁਕੈਤ ਬਾਗੰ, ਬੱਕਰੇ ਬੁਲਾਉਂਦੇ ਹਨ। ਬੱਕਰੇ ਬੁਲਾਉਣ ਤੋਂ ਭਾਵ ਹੈ ਸਾਧ ਸੰਗਤ ਜੀ ਜੋ ਵੈਰੀ ਹਨ ਉਹਨਾਂ ਦੇ ਦਲ ਦੇ ਵਿੱਚ ਘੁਸਪੈਠ ਕਰਕੇ ਵਾਰ ਕਰ ਰਹੇ ਹਨ। ਇਸ ਤਰ੍ਹਾਂ ਉਹਨਾਂ ਦੀ ਜੋ ਹੈ ਜੰਗੇ ਮੈਦਾਨ ਦੇ ਵਿੱਚ ਦਹਿਸ਼ਤ ਫੈਲੀ ਹੋਈ ਹੈ ਅਤੇ ਉਹ ਲਲਕਾਰੇ ਮਾਰਦੇ ਹਨ ਅਤੇ ਜੋ ਡਰਪੋਕ ਹਨ ਉਹਨਾਂ ਤੋਂ ਡਰ ਕੇ ਭੱਜ ਰਹੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਕੇ ਮੁਸ਼ੇਤ ਬੰਕੀ, ਟੇਢੀਆਂ ਮੁੱਛਾਂ ਵਾਲੇ। ਕਹਿਣ ਤੋਂ ਭਾਵ ਹੈ ਸਾਧ ਸੰਗਤ ਜੀ ਟੇਢੀਆਂ ਮੁੱਛਾਂ ਤੋਂ ਭਾਵ ਹੈ ਸਾਧ ਸੰਗਤ ਜੀ ਮੁੱਛਾਂ, ਯੋਧੇ ਸੂਰਮਿਆਂ ਦੇ ਜੋ ਮੁੱਛਾਂ ਹਨ, ਮੁਸ਼ਹਿਰੇ ਹਨ, ਉਹ ਉਹਨਾਂ ਨੇ ਕੁੰਡੀਆਂ ਮੁੱਛਾਂ ਕੀਤੀਆਂ ਹੋਈਆਂ ਹਨ, ਮੁੱਛਾਂ ਨੂੰ ਵੱਟ ਚੜਾਏ ਹੋਏ ਹਨ ਅਤੇ ਜੰਗੇ ਮੈਦਾਨ ਦੇ ਵਿੱਚ ਡਟੇ ਹੋਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੇ ਹਠੇਤ ਹੰਕੀ, ਹਠੀਲੇ ਅਤੇ ਹੰਕਾਰੀ ਹਨ। ਸਾਧ ਸੰਗਤ ਜੀ ਇੱਥੇ ਹੰਕਾਰ ਦੀ ਮਾਤਰਾ ਹੋਰ ਹੈ, ਇੱਥੇ ਹੰਕਾਰ ਦੀ ਪਰਿਭਾਸ਼ਾ ਹੋਰ ਹੈ। ਇੱਥੇ ਇਸ ਪੰਕਤੀ ਦੇ ਵਿੱਚ ਹੰਕਾਰ ਦੇ ਭਾਵ ਅਰਥ ਹੋਰ ਹਨ। ਕਹਿਣ ਤੋਂ ਭਾਵ ਹੈ ਉਹਨਾਂ ਨੂੰ ਇਸ ਗੱਲ ਦਾ ਹੰਕਾਰ ਹੈ, ਉਹਨਾਂ ਨੂੰ ਮਾਣ ਹੈ ਕਿ ਉਹਨਾਂ ਦਾ ਜੋ ਬਲ ਹੈ ਸਾਧ ਸੰਗਤ ਜੀ ਉਹ ਕਿਸੇ ਚੰਗੇ ਥਾਂ ਵਾਸਤੇ, ਚੰਗੇ ਕੰਮ ਵਾਸਤੇ ਵਰਤਿਆ ਜਾ ਰਿਹਾ ਹੈ। ਧਰਮ ਦੀ ਜੋ ਯੋਧੇ ਸੂਰਮੇ ਲੜਾਈ ਲੜ ਰਹੇ ਹਨ। ਮਹਾਰਾਜ ਕਹਿੰਦੇ ਹਨ ਕਿ ਕੇ ਬਜੈਤ ਢੋਲਨ, ਕਿਤੇ ਸਾਧ ਸੰਗਤ ਜੀ ਜੰਗੇ ਮੈਦਾਨ ਦੇ ਵਿੱਚ ਢੋਲ ਨਗਾੜੇ ਵੱਜ ਰਹੇ ਹਨ। ਜਿਸ ਤਰ੍ਹਾਂ ਯੋਧੇ ਸੂਰਮੇ ਸਾਧ ਸੰਗਤ ਜੀ ਜੰਗ ਦੇ ਮੈਦਾਨ ਦੇ ਵਿੱਚ ਲੜਾਈ ਕਰ ਰਹੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਕੇ ਬਕੈਤ ਬੋਲਨ, ਫਿਰ ਦੁਬਾਰਾ ਮਹਾਰਾਜ ਕਹਿੰਦੇ ਹਨ ਕਿ ਬੱਕਰੇ ਬੁਲਾਉਂਦੇ ਹਨ। ਕਹਿਣ ਤੋਂ ਭਾਵ ਹੈ ਕਿ ਵਾਹ ਵਾਹ ਕਰਵਾ ਰਹੇ ਹਨ, ਜੰਗ ਦੇ ਵਿੱਚ ਦਹਿਸ਼ਤ ਫੈਲਾ ਰਹੇ ਹਨ ਪੂਰੀ, ਵੈਰੀ ਜੋ ਹਨ ਡਰ ਕੇ ਭੱਜ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੇ ਵਜੇ ਨਗਾਰੇ, ਅਤੇ ਨਗਾਰੇ ਵੱਜ ਰਹੇ ਹਨ। ਸਾਧ ਸੰਗਤ ਜੀ ਜਦੋਂ ਜੰਗ ਦੇ ਵਿੱਚ ਯੋਧੇ ਸੂਰਮੇ ਜੂਝ ਰਹੇ ਹਨ, ਚੜ੍ਹ ਚੜ੍ਹ ਕੇ ਵਾਰ ਕਰ ਰਹੇ ਹਨ ਅਤੇ ਉਹਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ, ਉਹਨਾਂ ਦੇ ਵਿੱਚ ਵੀਰ ਰਸ ਭਰਨ ਵਾਸਤੇ ਇਹ ਨਗਾੜੇ ਸਾਧ ਸੰਗਤ ਜੀ ਜੋ ਹਨ ਵਜਾਏ ਜਾ ਰਹੇ ਹਨ।
ਸਾਧ ਸੰਗਤ ਜੀ, ਅੱਗੇ ਮਹਾਰਾਜ ਕਹਿੰਦੇ ਹਨ ਕਿ ਕੇ ਜੁਟੇ ਹਠਿਆਰੇ, ਕਿਤੇ ਜੋ ਹਠੀ ਸੂਰਮੇ ਹਨ ਉਹ ਜੁਟੇ ਹੋਏ ਹਨ। ਕਹਿਣ ਤੋਂ ਭਾਵ ਹੈ ਸਾਧ ਸੰਗਤ ਜੀ ਗਰੁੱਪ ਦੇ ਵਿੱਚ ਇਕੱਠੇ ਹੋਏ ਹਨ ਅਤੇ ਇਕੱਠੇ ਹੋ ਕੇ ਅੱਗੇ ਮਹਾਰਾਜ ਕਹਿੰਦੇ ਹਨ ਕਿ ਉਸ਼ਕੈਤ ਤਾਜੀ ਅਤੇ ਘੋੜੇ ਸਾਧ ਸੰਗਤ ਜੀ ਕਰਤੱਵ ਦਿਖਾ ਰਹੇ ਹਨ। ਉਸ਼ਕੈਤ ਤੋਂ ਭਾਵ ਕਹੀਏ ਕਿ ਉਛਲਦੇ ਹਨ, ਤਾਜੀ ਕਹੀਏ ਘੋੜੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਹਮਕੈਤ ਗਾਜੀ, ਸੂਰਮੇ ਹੰਕਾਰ ਕਰਦੇ ਹਨ। ਹੁਣ ਇੱਥੇ ਹੰਕਾਰ ਤੋਂ ਭਾਵ ਸਾਧ ਸੰਗਤ ਜੀ ਇਹ ਨਹੀਂ ਹੈ ਕਿ ਉਹਨਾਂ ਨੂੰ ਹੰਕਾਰ ਹੋ ਗਿਆ ਹੈ ਅਤੇ ਉਹਨਾਂ ਨੂੰ ਜੰਗ ਦਾ ਹੰਕਾਰ ਹੋ ਗਿਆ ਹੈ। ਹੰਕਾਰ ਦਾ ਮਤਲਬ ਹੈ ਕਿ ਸੂਰਮੇ ਪੂਰੇ ਸਾਧ ਸੰਗਤ ਜੀ ਬਾਹੂਬਲ ਦੇ ਨਾਲ ਆਪਣਾ ਪੂਰਾ ਬਲ ਦਿਖਾ ਰਹੇ ਹਨ। ਇਸ ਜੰਗੇ ਮੈਦਾਨ ਦੇ ਵਿੱਚ ਉਹ ਮਾਣ ਕਰਦੇ ਹਨ ਕਿ ਉਹ ਉਹਨਾਂ ਦਾ ਜੋ ਬਾਹੂਬਲ ਹੈ ਜੋ ਸਾਧ ਸੰਗਤ ਜੀ ਧਰਮ ਦੇ ਵਾਸਤੇ ਕੰਮ ਆ ਰਿਹਾ ਹੈ ਅਤੇ ਉਹ ਸ਼ਹਾਦਤ ਦੇ ਕੇ ਇੱਥੋਂ ਜਾਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਛੁਟਕੈਤ ਤੀਰਨ, ਅਤੇ ਸਾਧ ਸੰਗਤ ਜੀ ਤੀਰ ਛੁੱਟਦੇ ਹਨ, ਕਮਾਨਾਂ ਦੇ ਵਿੱਚੋਂ ਤੀਰ ਯੋਧੇ ਸੂਰਮੇ ਛੱਡਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਭਟਕੈਤ ਭੀਰਨ, ਇਸ ਤਰ੍ਹਾਂ ਦਾ ਸਾਧ ਸੰਗਤ ਜੀ ਜੋ ਜੰਗ ਦਾ ਮਾਹੌਲ ਹੈ ਉਸ ਨੂੰ ਦੇਖ ਕੇ ਜੋ ਕਾਇਰ ਹਨ, ਡਰਪੋਕ ਹਨ, ਜੋ ਜੰਗ ਦੇ ਮੈਦਾਨ ਦੇ ਵਿੱਚ ਆ ਗਏ ਹਨ ਪਰ ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਅੱਗੇ ਕਰਨਾ ਕੀ ਹੈ, ਉਹਨਾਂ ਨੂੰ ਆਪਣੀ ਹੀ ਜਾਨ ਦੀ ਫਿਕਰ ਪਈ ਹੈ ਅਤੇ ਉਹ ਥਾਂ ਥਾਂ ਤੇ ਭਟਕ ਰਹੇ ਹਨ, ਇੱਧਰ ਉੱਧਰ ਭੱਜ ਨੱਸ ਕੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਭਵਾਨੀ ਛੰਦ ਜਹਾਂ ਵੀਰ ਜੁਟੈ, ਜਿੱਥੇ ਸਾਧ ਸੰਗਤ ਜੀ ਯੋਧੇ ਸੂਰਮੇ ਆਪਸ ਵਿੱਚ ਜੁਟੇ ਹੋਏ ਹਨ ਉੱਥੇ ਇਕੱਠੇ ਹੋ ਕੇ ਸੂਰਮੇ ਕੀ ਕਰਦੇ ਹਨ ਕਿ ਮਹਾਰਾਜ ਕਹਿੰਦੇ ਹਨ ਕਿ ਸਭੈ ਠਾਠ ਠਟੈ, ਸਾਰੀਆਂ ਵਿਉਂਤਾਂ ਬਣਾਉਂਦੇ ਹਨ, ਸਾਰੀਆਂ ਤਕਨੀਕਾਂ ਅਪਣਾਉਣ ਦੀ ਗੱਲਬਾਤ ਕਰਦੇ ਹਨ, ਸਲਾਹ ਮਸ਼ਵਰਾ ਕਰਦੇ ਹਨ ਕਿ ਜੰਗ ਨੂੰ ਕਿਵੇਂ ਅੱਗੇ ਤੋਰਨਾ ਹੈ, ਅੱਗੇ ਕੀ ਕੀ ਕਾਰਜ ਕਰਨੇ ਹਨ ਜੰਗ ਦੇ ਵਿੱਚ, ਕਿਸ ਤਰੀਕੇ ਦੇ ਨਾਲ ਵੈਰੀ ਜੋ ਹਨ ਉਹਨਾਂ ਨੂੰ ਮਾਤ ਦੇਣੀ ਹੈ ਅਤੇ ਕਿਵੇਂ ਇਸ ਧਰਤੀ ਦੇ ਉੱਪਰ ਕਲਯੁਗ ਦਾ ਜੋ ਗੰਦ ਪਿਆ ਹੋਇਆ ਉਸ ਨੂੰ ਕਿਵੇਂ ਖਤਮ ਕਰਨਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨੇਜਿਆਂ ਨਾਲ ਸਾਧ ਸੰਗਤ ਜੀ, ਨੇਜਾ ਜਿਹਾ ਹੁੰਦਾ ਹੈ ਜਿਹਦੇ ਅੱਗੇ ਸਾਧ ਸੰਗਤ ਜੀ ਇੱਕ ਟਿੱਪ ਲੱਗੀ ਹੁੰਦੀ ਹੈ, ਇੱਕ ਜਿਹਦੇ ਭਾਲਾ ਕਹੀਏ ਉਹ ਲੱਗਿਆ ਹੁੰਦਾ ਹੈ ਤੇ ਪਿੱਛੇ ਸਾਧ ਸੰਗਤ ਜੀ ਉਸ ਦੇ ਲੰਮਾ ਡੰਡਾ ਲੱਗਿਆ ਹੁੰਦਾ ਹੈ ਭਾਰਾ, ਜਿਹਨੂੰ ਸਲੋਤਰ ਵੀ ਕਹਿੰਦੇ ਹਨ।
ਉਸ ਦੇ ਨਾਲ ਵਾਰ ਕਰਦੇ ਹਨ ਅਤੇ ਵਾਰ ਕਰਕੇ ਵੈਰੀਆਂ ਨੂੰ ਪਲਟਾ ਪਲਟਾ ਕੇ ਸਾਧ ਸੰਗਤ ਜੀ ਸੁੱਟ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਚਮਤਕਾਰ ਛੁਟੈ ਅਤੇ ਨੇਜਿਆਂ ਦੇ ਵਿੱਚੋਂ ਚਮਕਾਰੇ ਨਿਕਲ ਰਹੇ ਹਨ। ਨੇਜੇ ਸਾਧ ਸੰਗਤ ਜੀ ਜਦੋਂ ਬਸਤਰਾਂ ਦੇ ਨਾਲ ਟਕਰਾਉਂਦੇ ਹਨ, ਜੋ ਕਿ ਸੁਰੱਖਿਆ ਕਵਚ ਪਾਏ ਹੁੰਦੇ ਹਨ, ਜਾਂ ਹਥਿਆਰਾਂ ਦੇ ਨਾਲ ਟਕਰਾਉਂਦੇ ਹਨ, ਤਾਂ ਉਸ ਨੇਜਿਆਂ ਦੇ ਵਿੱਚੋਂ ਵੀ ਸਾਧ ਸੰਗਤ ਜੀ ਅੱਗ ਵਾਂਗ ਚੰਗਿਆੜੇ ਨਿਕਲ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜਹਾਂ ਸਾਰ ਬਜੈ, ਜਿੱਥੇ ਲੋਹੇ ਨਾਲ ਲੋਹਾ ਵੱਜਦਾ ਹੈ, ਜਿੱਥੇ ਲੋਹੇ ਦੇ ਨਾਲ ਸਾਧ ਸੰਗਤ ਜੀ ਲੋਹਾ ਟਕਰਾਉਂਦਾ ਹੈ, ਤਹਾਂ ਬੀਰ ਗੱਜੈ, ਉੱਥੇ ਸਾਧ ਸੰਗਤ ਜੀ ਯੋਧੇ ਗੱਜਦੇ ਹਨ। ਯੋਧੇ ਸੂਰਮੇ ਜੰਗ ਦੇ ਮੈਦਾਨ ਵਿੱਚ ਗੱਜ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮਿਲੇ ਸੰਜ ਸਜੈ, ਸੰਜ ਤੋਂ ਭਾਵ ਕਿ ਕਵਚ, ਸੁਰੱਖਿਆ ਕਵਚ ਸਜਾ ਕੇ ਆਪਸ ਵਿੱਚ ਮਿਲੇ ਹਨ ਅਤੇ ਭਾਵ ਉਲਝੇ ਹਨ। ਵੈਰੀਆਂ ਨੇ ਵੀ ਸਾਧ ਸੰਗਤ ਜੀ ਸੁਰੱਖਿਆ ਕਵਚ ਪਾਏ ਹਨ ਅਤੇ ਜੋ ਬਲੀ ਯੋਧੇ ਸੂਰਵੀਰ ਹਨ, ਹੱਕ ਸੱਚ ਧਰਮ ਲਈ ਲੜ ਰਹੇ ਹਨ, ਉਹਨਾਂ ਨੇ ਵੀ ਸੁਰੱਖਿਆ ਕਵਚ ਪਾਏ ਹਨ ਅਤੇ ਦੋਵੇਂ ਆਪਸ ਵਿੱਚ ਉਲਝੇ ਹੋਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਾ ਦਵੈਗ ਪੈਗ ਭਜੈ, ਅਤੇ ਪਿੱਛੇ ਨੂੰ ਦੋ ਕਦਮ ਵੀ ਨਹੀਂ ਹਟਦੇ। ਇੱਕ ਵਾਰੀ ਸਾਧ ਸੰਗਤ ਜੀ ਜੋ ਹਠੀ ਯੋਧੇ ਸੂਰਮੇ ਹਨ, ਉਹ ਇਹ ਧਾਰ ਕੇ ਜੰਗੇ ਮੈਦਾਨ ਦੇ ਵਿੱਚ ਆ ਗਏ ਹਨ ਕਿ ਜਾਂ ਤਾਂ ਸ਼ਹੀਦ ਹੋਣਾ ਹੈ ਜਾਂ ਫਿਰ ਪਾਪ ਨੂੰ ਖਤਮ ਕਰਨਾ ਹੈ ਜੜ੍ਹ ਤੋਂ, ਤਾਂ ਉਹ ਦੋ ਕਦਮ ਵੀ ਪਿਛਾਂਹ ਨਹੀਂ ਪੁੱਟਦੇ। ਇੱਕਦਮ ਉਹ ਪਿੱਛੇ ਆਉਣ ਦੇ ਬਾਰੇ ਸਾਧ ਸੰਗਤ ਜੀ ਨਹੀਂ ਸੋਚ ਰਹੇ ਹਨ। ਇਸ ਤਰ੍ਹਾਂ ਜੋ ਯੋਧੇ ਸੂਰਮੇ ਹਨ, ਜੰਗੇ ਮੈਦਾਨ ਦੇ ਵਿੱਚ ਸਾਧ ਸੰਗਤ ਜੀ ਕਰਤੱਵ ਦਿਖਾ ਰਹੇ ਹਨ। ਆਓ ਸਾਧ ਸੰਗਤ ਜੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮਦਾਨ ਬਖਸ਼ਣਾ। ਸਾਧ ਸੰਗਤ ਜੀ ਪਾਪਾਂ ਤੋਂ, ਕਲਯੁਗ ਤੋਂ ਇਸ ਜੀਵਨ ਦੀ ਰੱਖਿਆ ਕਰਨੀ। ਸਾਧ ਸੰਗਤ ਜੀ ਕਥਾ ਦਾ ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਾਧ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਜਰੂਰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।